ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਸ ਸਮੇਂ ਚੌਦਾਂ ਵਿਦਿਆ ਕਲਾ ਹੁੰਦੀਆਂ ਸਨ। ਚੌਦਾਂ ਵਿਦਿਆ ਕਲਾ ਵੱਖ-ਵੱਖ ਥਾਵਾਂ ਤੇ ਜਾ ਕੇ ਸਿੱਖ ਆ ਕੇ ਸਿੱਖਦੇ ਸਨ। ਕਹਿੰਦੇ ਜਿਹੜੇ ਨਗਰ 'ਚ ਆਏ, ਉਹਦਾ ਮਨ 'ਚ ਚਾਅ ਸੀ ਕਿ ਇੱਥੋਂ ਦੇ ਹਰੇਕ ਬੱਚੇ ਨੂੰ ਉਹ ਇਹ ਵਿੱਦਿਆ ਕਲਾ ਸਿਖਾਵੇਗਾ। ਕਹਿੰਦੇ ਉਹ ਰੋਜ਼ ਇੱਕ ਦੋ ਜਵਾਕ ਇਕੱਠੇ ਕਰਕੇ ਉਹਨਾਂ ਨੂੰ ਵਿੱਦਿਆ ਕਲਾ ਸਿਖਾਉਣ ਲੱਗ ਜਾਂਦਾ ਤੇ ਆਸ-ਪਾਸ ਦੇ ਲੋਕਾਂ ਨੇ ਦੇਖ ਕੇ ਬੜਾ ਚੰਗਾ ਕਿ ਉਹਦਾ ਵਿਆਹ ਕਰਾ ਦਿੱਤਾ ਕਿ ਮਾਂ ਪਿਓ ਹੈ ਨਹੀਂ ਸਨ। ਕਹਿੰਦੇ ਕਿ ਜਦੋਂ ਵਿਆਹ ਹੋਇਆ ਤਾਂ ਕੁਝ ਸਮੇਂ ਬਾਅਦ ਇੱਕ ਧੀ ਦੀ ਦਾਤ ਉਸ ਨੂੰ ਪ੍ਰਾਪਤ ਹੋਈ ਤੇ ਉਹ ਬੜਾ ਖੁਸ਼ ਹੋਇਆ। ਕਹਿੰਦੇ ਹੁਣ ਉਹ ਬੱਚਿਆਂ ਨੂੰ ਵਿੱਦਿਆ ਕਲਾ ਸਿਖਾਉਂਦਾ ਸੀ। ਆਸ-ਪਾਸ ਦੇ ਲੋਕ ਹੋਰ ਦੇਖ ਕੇ ਆਪਣੇ ਬੱਚੇ ਉੱਥੇ ਭੇਜਣ ਲੱਗੇ। ਹੁਣ ਉਹਦੇ ਕੋਲ ਘਰ ਜੋ ਮਾਂ ਪਿਓ ਦੀ ਸੰਪਤੀ ਸੀ, ਉਹ ਥੋੜ੍ਹਾ ਥੋੜ੍ਹਾ ਕਰਕੇ ਉਹਦੇ ਨਾਲ ਉਹ ਚੀਜ਼ਾਂ ਲੈ ਕੇ ਆਉਂਦਾ ਤੇ ਵਿੱਦਿਆ ਕਲਾ ਸਿਖਾ ਦਿੰਦਾ। ਹੁਣ ਉਹਦੀ ਜਿਹੜੀ ਧੀ ਸੀ, ਉਹ ਵੀ ਇੱਕੀ ਵਰ੍ਹਿਆਂ ਦੀ ਹੋ ਗਈ ਸੀ। ਕਹਿੰਦੇ ਹੁਣ ਜੋ ਧਨ ਰਾਸ਼ੀ ਸੀ, ਉਹ ਖਤਮ ਹੋ ਚੁੱਕੀ ਸੀ। ਘਰ ਖਾਣ ਨੂੰ ਕੁਝ ਵੀ ਨਹੀਂ ਸੀ ਤੇ ਆਸ-ਪਾਸ ਦੇ ਲੋਕ ਕੁਝ ਦੇ ਜਾਂਦੇ ਤੇ ਉਹਦੇ ਨਾਲ ਗੁਜ਼ਾਰਾ ਹੁੰਦਾ। ਉਹਦੀ ਧੀ ਬੜੀ ਜ਼ਿਆਦਾ ਸਿਆਣੀ ਤੇ ਸੂਝਵਾਨ ਸੀ। ਉਹਦੀ ਧੀ ਨੇ ਕਿਹਾ, ਪਿਤਾ ਜੀ, ਐਵੇਂ ਕਰੋ ਕਿ ਹੁਣ ਆਪਣੇ ਕੋਲ ਕੋਈ ਧਨ ਸੰਪਤਾ ਨਹੀਂ ਬਚੀ, ਤੁਸੀਂ ਰਾਜੇ ਦੇ ਕੋਲ ਜਾਓ ਤੇ ਇਸ ਨਗਰ ਦਾ ਰਾਜਾ ਬੜਾ ਜ਼ਿਆਦਾ ਧਰਮੀ ਹੈ, ਦਾਨ ਦੇਣ ਵਾਲਾ ਹੈ, ਤੁਸੀਂ ਜਾ ਕੇ ਉਹਨੂੰ ਗੱਲ ਦੱਸੋ, ਉਹ ਜ਼ਰੂਰ ਤੁਹਾਡੀ ਮਦਦ ਕਰੇਗਾ। ਹੁਣ ਚਾਰੇ ਪਾਸੇ ਇਸ ਮਨੁੱਖ ਦੀ ਜਿਹੜੀ ਵਿੱਦਿਆ ਕਲਾ ਬੱਚਿਆਂ ਨੂੰ ਸਿਖਾਉਂਦਾ ਸੀ, ਉਹਦੀ ਬੜੀ ਚਰਚਾ ਹੁੰਦੀ ਸੀ। ਇਹ ਗੱਲ ਰਾਜੇ ਤੱਕ ਪਹੁੰਚੀ ਤੇ ਰਾਜੇ ਕੋਲ ਜਦੋਂ ਉਹ ਪਹੁੰਚਿਆ, ਰਾਜੇ ਨੇ ਬੜਾ ਇੱਜ਼ਤ ਮਾਣ ਕੀਤਾ। ਰਾਜੇ ਨੇ ਕਿਹਾ, ਮੈਂ ਤੈਨੂੰ ਰੋਜ਼ ਇੱਕ ਰੁਪਿਆ ਦਿਆ ਕਰਾਂਗਾ ਤੇ ਤੂੰ ਇੱਕ ਰੁਪਿਆ ਜਿਹੜਾ ਤੂੰ ਉਸ ਦੇ ਨਾਲ ਆਪਣਾ ਇਹ ਵਿੱਦਿਆ ਕਲਾ ਸਿਖਾ ਦੇ, ਕਿਉਂਕਿ ਪੁਰਾਣੇ ਸਮੇਂ 'ਚ ਇੱਕ ਰੁਪਏ ਦੀ ਬੜੀ ਅਹਿਮੀਅਤ ਹੁੰਦੀ ਸੀ। ਕਹਿੰਦੇ ਜਾਂ ਕਹਿ ਲਓ ਇੱਕ ਮੋਹਰ ਦਿਆ ਕਰਾਂਗੇ। ਕਹਿੰਦੇ ਕਿ ਇਸ ਤਰ੍ਹਾਂ ਉਹਨੇ ਕਿਹਾ ਕਿ ਰਾਜਾ ਠੀਕ ਹੈ, ਪਰ ਤੇਰੇ ਤੋਂ ਉਹ ਮੋਹਰ ਮੈਂ ਅੰਮ੍ਰਿਤ ਵੇਲੇ ਲੈਣ ਆਇਆ ਕਰਾਂਗਾ। ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਲੈਣ ਆਇਆ ਕਰਾਂਗਾ। ਜੇ ਤੇ ਤੂੰ ਉਸ ਸਮੇਂ ਜਾਗਦਾ ਹੋਇਆ ਮੈਂ ਮੋਹਰ ਲੈ ਕੇ ਚਲਾ ਜਾਇਆ ਕਰਾਂਗਾ, ਜੇ ਤੂੰ ਨਾ ਜਾਗਿਆ ਤੇ ਮੈਂ ਖਾਲੀ ਹੱਥ ਚਲਾ ਜਾਵਾਂਗਾ। ਰਾਜਾ ਕਹਿੰਦਾ ਕਿ ਮੈਂ ਤੇ ਸੂਰਜ ਚੜ੍ਹਨ ਤੋਂ ਬਾਅਦ ਉੱਠਦਾ ਹਾਂ, ਜੇ ਐਵੇਂ ਤੂੰ ਖਾਲੀ ਜਾਏਂਗਾ ਤੇ ਚੰਗਾ ਨਹੀਂ ਲੱਗਦਾ, ਤੂੰ ਬਾਅਦ 'ਚ ਆ ਜਾਇਆ ਕਰੀਂ। ਉਹਨੇ ਕਿਹਾ, ਨਹੀਂ ਰਾਜਾ, ਮੈਂ ਆਵਾਂਗਾ ਤੇ ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ।
ਜੇ ਤੂੰ ਦੇ ਦਿਆ ਕਰੇਂਗਾ ਤੇ ਠੀਕ ਹੈ, ਨਹੀਂ ਤੇ ਮੈਂ ਚਲਾ ਜਾਵਾਂਗਾ। ਰਾਜੇ ਨੇ ਕਿਹਾ ਕਿ ਭਾਈ ਨੇਕ ਕੰਮ ਹੈ। ਉਹਨੇ ਕਿਹਾ, ਕੋਈ ਨਾ, ਮੈਂ ਅੰਮ੍ਰਿਤ ਵੇਲੇ ਉੱਠ ਜਾਵਾਂਗਾ। ਉਹ ਜਿਹੜਾ ਅਗਲੀ ਸਵੇਰ ਹੋਈ ਤੇ ਰਾਜਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤੇ ਖੜਾ ਹੋ ਗਿਆ। ਹੁਣ ਉਹਦਾ ਇੰਤਜ਼ਾਰ ਕਰਨ ਲੱਗਾ। ਉਹ ਆਇਆ ਤੇ ਉਹਨੇ ਕਿਹਾ, ਰਾਜਨ, ਰਾਜੇ ਨੇ ਕਿਹਾ ਕਿ ਇਹ ਜਿਹੜੀ ਮੋਹਰ ਹੈ, ਇਹਨਾਂ ਪੰਡਤ ਨੂੰ ਤੁਸੀਂ ਮੇਰੇ ਹੱਥ ਤੋਂ ਆਪ ਲਵੋ, ਮੈਂ ਤੁਹਾਡੀ ਤਲੀ ਤੇ ਇਹ ਐਵੇਂ ਕਰਕੇ ਨਹੀਂ ਰੱਖਣਾ ਚਾਹੁੰਦਾ, ਤੁਸੀਂ ਮੇਰੇ ਹੱਥ ਤੋਂ ਆਪ ਚੁੱਕੋ। ਉਹਨੇ ਕਿਹਾ, ਠੀਕ ਹੈ। ਹੁਣ ਰਾਜਾ ਅੰਮ੍ਰਿਤ ਵੇਲੇ ਉੱਠਦਾ ਸੀ, ਇਸ਼ਨਾਨ ਕਰਦਾ ਤੇ ਐਵੇਂ ਸਮਾਂ ਲੰਘਣ ਲੱਗਾ। ਕਹਿੰਦੇ ਇਸ਼ਨਾਨ ਕਰਕੇ ਹੁਣ ਉਹ ਸਮਾਂ ਬਹੁਤ ਹੁੰਦਾ ਸੀ, ਪਰਮਾਤਮਾ ਦਾ ਨਾਮ ਵੀ ਲੈਣ ਲੱਗਾ। ਹੁਣ ਕਈ ਐਸੇ ਕੰਮ ਸਨ ਜੋ ਤੇ ਸੁੱਤੇ ਪਿਆਂ ਹੀ ਹੋ ਜਾਂਦੇ ਸਨ। ਕਈ ਤਰ੍ਹਾਂ ਦੇ ਗੜਬੜ ਘੁਟਾਲੇ ਮੰਤਰੀ ਸੁੱਤੇ ਪਿਆਂ ਕਰ ਦਿੰਦੇ ਸਨ। ਹੁਣ ਉਹ ਰਾਜਾ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਤੇ ਆਪਣੇ ਕੰਮਕਾਰ 'ਚ ਲੱਗ ਜਾਂਦਾ। ਹੁਣ ਰਾਜੇ ਨੇ ਬੜੀਆਂ ਸਾਰੀਆਂ ਐਸੇ ਕੰਮ ਜਿਹੜੇ ਸਨ ਉਹ ਬੰਦ ਕਰ ਦਿੱਤੇ ਜੋ ਰਾਜੇ ਨੂੰ ਪਸੰਦ ਨਹੀਂ ਸਨ। ਹੁਣ ਮੰਤਰੀਆਂ ਨੂੰ ਇਹ ਗੱਲ ਖਟਕਣ ਲੱਗੀ ਕਿ ਰਾਜਾ ਹੁਣ ਛੇਤੀ ਉੱਠ ਜਾਂਦਾ ਤੇ ਹਰੇਕ ਕੰਮ ਦੇ ਵਿੱਚ ਆ ਕੇ ਉਹ ਪੁੱਛ-ਗਿੱਛ ਕਰਦਾ ਤੇ ਆਪਣਾ ਜਿਹੜਾ ਪੈਸਾ ਟੱਕਾ ਬਣਦਾ ਸੀ ਉਹ ਤੇ ਬੰਦ ਹੋ ਗਿਆ। ਹੁਣ ਹੀਲਾ ਵਸੀਲਾ ਕੀਤਾ ਜਾਵੇ, ਜਿਹੜਾ ਇਹਨੂੰ ਪੈਸੇ ਦਿੰਦਾ ਇਹ ਛੇਤੀ ਉੱਠਦਾ, ਇਹ ਕਿਸੇ ਨਾ ਕਿਸੇ ਤਰੀਕੇ ਬੰਦ ਹੋਵੇ। ਕਹਿੰਦੇ ਰਾਜੇ ਦਾ ਇੱਕ ਮੰਤਰੀ ਸੀ, ਉਹ ਬੜਾ ਜ਼ਿਆਦਾ ਚਾਪਲੂਸ ਸੀ ਤੇ ਰਾਜੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਰਾਜਾ ਆਪਣੀ ਵਾਹ ਵਾਹ ਸੁਣ ਕੇ ਤੇ ਉਹ ਦਾਨ ਦਿਆ ਕਰਦਾ, ਕਿਸੇ ਨੂੰ ਕੁਝ ਵੀ ਦੇ ਦਿਆ ਕਰਦਾ। ਪਰ ਜਿਹੜਾ ਪੰਡਤ ਸੀ ਉਹ ਨਾ ਤਾਂ ਐਵੇਂ ਚਾਪਲੂਸੀ ਕਰਦਾ ਸੀ ਤੇ ਨਾ ਹੀ ਮਿੱਠੀਆਂ ਗੱਲਾਂ ਵਿੱਚ ਆ ਕੇ ਕੋਈ ਵੀ ਆਪਣੀ ਪ੍ਰਸ਼ੰਸਾ ਕਰਵਾਉਂਦਾ ਸੀ। ਕਹਿੰਦੇ ਇੱਕ ਦਿਨ ਮੰਤਰੀ ਕਹਿੰਦਾ ਕਿ ਰਾਜਾ, ਤੁਸੀਂ ਰੋਜ਼ ਦਾਨ ਕਰਦੇ ਹੋ, ਇਸ ਤੋਂ ਪੁੱਛੋ ਕਿ ਇਹ ਜਿਹੜਾ ਦਾਨ ਮੈਂ ਕਰਦਾ ਪਿਆ ਹਾਂ ਇਹਦਾ ਫਲ ਕੀ ਹੋਏਗਾ। ਉਹਨੇ ਕਿਹਾ, ਜ਼ਰੂਰ ਇਹਦਾ ਫਲ ਕੋਈ ਨਾ ਕੋਈ ਤਾਂ ਮਿਲਦਾ ਹੀ ਹੋਵੇਗਾ। ਉਹ ਕਹਿੰਦਾ ਕਿ ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਅਸੀਂ ਵੀ ਫਿਰ ਕੋਈ ਦਾਨ ਪੁੰਨ ਕਰਾਂਗੇ ਜਿੰਨੀ ਸਾਡੀ ਹੈਸੀਅਤ ਹੋਵੇਗੀ। ਉਹਨੇ ਕਿਹਾ, ਠੀਕ ਹੈ। ਅੱਜ ਜਦੋਂ ਪੰਡਤ ਆਇਆ ਤਾਂ ਰਾਜਾ ਕਹਿਣ ਲੱਗਾ ਉਹਨੂੰ ਪੰਡਤ ਨੂੰ, ਇੱਕ ਗੱਲ ਤੇ ਦੱਸੋ, ਇਹ ਜਿਹੜਾ ਮੈਂ ਦਾਨ ਪੁੰਨ ਕਰਦਾ ਹਾਂ ਇਹਦੇ ਨਾਲ ਕੀ ਹੋਏਗਾ? ਉਹਨੇ ਕਿਹਾ, ਪੰਡਤ ਜੀ, ਜਿਹੜਾ ਤੁਸੀਂ ਦਾਨ ਕਰਦੇ ਹੋ, ਇਹਨਾਂ ਬੱਚਿਆਂ ਦਾ ਜਿਹੜਾ ਤੁਸੀਂ ਭਵਿੱਖ ਉਜਵਲ ਕਰਦੇ ਹੋ, ਗਿਆਨ ਤੋਂ ਵੱਧ ਤੇ ਹੋਰ ਵੱਡਾ ਕੋਈ ਦਾਨ ਹੀ ਨਹੀਂ ਹੁੰਦਾ। ਇਸ ਕਰਕੇ ਤੁਹਾਡਾ ਜਿਹੜਾ ਇਹ ਇਹ ਜੁੜੇ ਨਾ ਜਿਹੜੇ ਤੁਸੀਂ ਦਾਨ ਕਰਦੇ ਪਏ ਹੋ, ਜਿਹੜੀ ਜੜ੍ਹ ਹੈ ਤੁਹਾਡੇ ਲੋਕ ਤੇ ਪਰਲੋਕ ਦੀ, ਉਹ ਸੁਖਾਲੀ ਜਿਹੜੀ ਹੈ ਉਹ ਹੋ ਰਹੀ ਹੈ। ਉਹਨੇ ਕਿਹਾ ਕਿ ਅੱਛਾ, ਇਹ ਤੇ ਬੜੀ ਚੰਗੀ ਗੱਲ ਹੈ। ਹੁਣ ਉਹਨੇ ਮੰਤਰੀ ਨੂੰ ਦੱਸਿਆ, ਰਾਜਾ ਵੀ ਕਹਿੰਦਾ ਕਿ ਇਹ ਗੱਲ ਹੈ, ਇਹਦੇ ਨਾਲ ਜਿਹੜਾ ਆਪਣੀ ਜੜ੍ਹ ਹੈ ਉਹ ਹਰੀ ਹੁੰਦੀ ਹੈ ਤੇ ਲੋਕ ਪਰਲੋਕ ਦੀ ਉਹ ਹਮੇਸ਼ਾ ਸੁਖਾਲੇ ਹੁੰਦੇ ਹਨ। ਇਹਦੇ ਨਾਲ ਆਪਣਾ ਲੋਕ ਤੇ ਪਰਲੋਕ ਵੀ ਸੁਖਾਲਾ ਹੋਵੇਗਾ, ਘਰ ਬਰਕਤ ਆਵੇਗੀ ਤੇ ਜਿਹੜੀ ਧਰਮ ਦੀ ਜੜ੍ਹ ਹੈ ਉਹ ਵੀ ਹਰੀ ਰਹੇਗੀ। ਉਹ ਕਹਿੰਦਾ ਅੱਛਾ। ਹੁਣ ਉਹ ਵੀ ਨਾ ਵਿਉਂਤ ਘੜਨ ਲੱਗਾ, ਕੀ ਕੀਤਾ ਜਾਵੇ। ਐਵੇਂ ਕਰਦੇ ਕਰਦੇ ਕੋਈ ਅੱਠ ਵਰ੍ਹੇ ਲੰਘੇ। ਕਹਿੰਦੇ ਹੁਣ ਉਹਨੇ ਆ ਕੇ ਕਿਹਾ ਕਿ ਰਾਜਾ, ਬੜੇ ਲੰਮੇ ਅਰਸੇ ਤੋਂ ਤੁਸੀਂ ਉਹਨੂੰ ਪੈਸਾ ਟਕਾ ਦੇਂਦੇ ਹੋ, ਤੁਸੀਂ ਐਵੇਂ ਕਰੋ ਕਿ ਆਪਾਂ ਨਵੀਂ ਆਪਾਂ ਉਹਨਾਂ ਦੀ ਵਿੱਦਿਆ ਜਿੱਥੇ ਪੜ੍ਹਦੇ ਹਨ ਉਹ ਆਪਾਂ ਇਮਾਰਤ ਨਵੀਂ ਬਣਾ ਦਈਏ, ਇਮਾਰਤ ਦੇ ਨਾਲ ਸਾਫ਼ ਸਫਾਈ ਨੂੰ ਵੱਧ ਖਰਚਾ ਦਈਏ। ਤੇ ਰਾਜਾ ਕਹਿੰਦਾ ਬੜੀ ਵਧੀਆ ਗੱਲ ਹੈ। ਕਹਿੰਦਾ ਕਿ ਅੱਜ ਜਦੋਂ ਆਇਆ ਤੇ ਉਹਦੇ ਨਾਲ ਗੱਲਬਾਤ ਕਰਾਂਗਾ। ਉਹਨੇ ਰਾਜੇ ਨੇ ਉਹ ਪੰਡਤ ਨਾਲ ਗੱਲਬਾਤ ਕੀਤੀ ਕਿ ਅਸੀਂ ਹੁਣ ਤੈਨੂੰ ਵੀ ਤੇਰੀ ਜਿਹੜੀ ਇਹ ਆਸੇ-ਪਾਸੇ ਇਮਾਰਤ ਹੈ ਇਹ ਨਵੀਂ ਬਣਾਵਾਂਗੇ ਤੇ ਸਾਫ਼ ਸਫਾਈ ਦਾ ਧਿਆਨ ਰੱਖਾਂਗੇ, ਹੁਣ ਤੈਨੂੰ ਪੰਜ ਰੁਪਏ ਦਿੱਤੇ ਜਾਣਗੇ। ਉਹ ਕਹਿੰਦਾ ਜੀ ਮੈਨੂੰ ਪੰਜ ਰੁਪਇਆਂ ਦੀ ਜ਼ਰੂਰਤ ਹੀ ਨਹੀਂ। ਉਹ ਕਹਿੰਦਾ ਨਹੀਂ, ਤੂੰ ਆਪਣੇ ਬੱਚਿਆਂ ਨੂੰ ਚੰਗਾ ਉੱਥੇ ਖਾਣਾ ਵੀ ਖਵਾਇਆ ਕਰ ਤੇ ਕਹਿੰਦਾ ਅੰਨ ਦਾ ਦਾਨ ਕਰਨਾ ਚਾਹੀਦਾ ਹੈ ਤੇ ਸਾਫ਼ ਸਫਾਈ ਰੱਖਿਆ ਕਰ, ਤੈਨੂੰ ਪੰਜ ਰੁਪਏ ਦਿਨ ਦੇ ਦਿੱਤੇ ਜਾਣਗੇ। ਉਹਨੇ ਮਨਾ ਕਰ ਦਿੱਤਾ। ਉਹ ਕਹਿੰਦੇ ਕਿ ਨਹੀਂ, ਜਿੰਨੇ ਲੱਗਣਗੇ ਬਾਕੀ ਤੂੰ ਰੱਖ ਦਿਆ ਕਰੀਂ। ਉਹ ਮੰਨ ਗਿਆ, ਕਹਿੰਦਾ ਚਲੋ ਠੀਕ ਹੈ। ਕਹਿੰਦਾ ਐਵੇਂ ਕਰਕੇ ਹੁਣ ਕੁਝ ਸਮਾਂ ਲੰਘਿਆ ਤੇ ਹੁਣ ਉਹ ਮੰਤਰੀ ਆ ਕੇ ਕਹਿੰਦਾ ਕਿ ਤੁਹਾਨੂੰ ਰੋਜ਼ ਆਖ ਜਾਂਦਾ ਜਦੋਂ ਤੁਸੀਂ ਇਹ ਤੁਹਾਡੀ ਤਲੀ ਤੋਂ ਰੁਪਇਆ ਚੁੱਕਦਾ ਹੈ, ਤੁਹਾਨੂੰ ਰੋਜ਼ ਆਖ ਜਾਂਦਾ ਕਿ ਜਿਹੜਾ ਤੇਰਾ ਲੋਕ ਤੇ ਪਰਲੋਕ ਦੀ ਜੜ੍ਹ ਹਰੀ ਰਵੇ ਤੇ ਤੇਰੇ ਧਰਮ ਦੀ ਜੜ੍ਹ ਹਰੀ ਰਵੇ, ਤੇ ਤੁਸੀਂ ਦੇਖ ਲਓ ਉਹ ਜੜ੍ਹ ਹਰੀ ਹੈ ਜਾਂ ਨਹੀਂ। ਇੰਨੇ ਨੂੰ ਰਾਜੇ ਨੂੰ ਗੁੱਸੇ ਨਾਲ ਕਹਿੰਦਾ ਕਿ ਉਹ ਐਡਾ ਧਰਮੀ ਤੇ ਚੰਗਾ ਬੰਦਾ ਹੈ ਤੇ ਮੈਂ ਉਹਦੇ ਤੇ ਸ਼ੰਕਾ ਕਿਉਂ ਕਰਾਂ। ਹੁਣ ਰਾਜਾ ਗੱਲਾਂ ਵਿੱਚ ਆ ਜਾਂਦਾ ਸੀ। ਉਹ ਕਹਿੰਦਾ ਕਿ ਮੈਂ ਇਹ ਨਹੀਂ ਕਹਿੰਦਾ, ਆਪਾਂ ਵੇਖੋ ਜੇ ਕਿਸੇ ਪੌਦੇ ਨੂੰ ਵੱਧ ਪਾਣੀ ਪਾਈਏ ਕਈ ਵਾਰ ਸੜ ਜਾਂਦਾ ਹੈ, ਘੱਟ ਪਾਣੀ ਪਾਈਏ ਤਾਂ ਵੀ ਸੜ ਜਾਂਦਾ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਪੰਡਤ ਕਿਹੜਾ ਲਾਲਚ ਕਰਦਾ, ਇਹਨੇ ਤੁਹਾਨੂੰ ਆਪਣੇ ਮੂੰਹੋਂ ਤੇ ਕੁਝ ਨਹੀਂ ਕਹਿਣਾ। ਕੀ ਪਤਾ ਜਿੰਨਾ ਆਪਾਂ ਦਾਨ ਕਰਦੇ ਹੋਈਏ ਉਹਦੇ ਨਾਲ ਉਹ ਜੜ੍ਹ ਕਿਤੇ ਸੁੱਕ ਹੀ ਨਾ ਜਾਵੇ, ਤਾਂ ਕਰਕੇ ਕਹਿੰਦਾ ਹਾਂ ਪੁੱਛ ਲਵੋ, ਵੱਧ ਦੀ ਜ਼ਰੂਰਤ ਹੋਵੇ ਤਾਂ ਵੱਧ ਦਾਨ ਕਰ ਦਿਆ ਕਰਾਂਗੇ। ਰਾਜਾ ਕਹਿੰਦਾ ਇਹ ਗੱਲ ਤਾਂ ਠੀਕ ਹੈ, ਚਲ ਅੱਜ ਆਵੇਗਾ ਤੇ ਜ਼ਰੂਰ ਪੁੱਛਾਂਗਾ। ਰਾਜੇ ਨੇ ਆਪਣੀ ਰਾਣੀ ਨਾਲ ਵੀ ਗੱਲ ਕੀਤੀ ਤੇ ਐਵੇਂ ਉਸ ਤੋਂ ਪੁੱਛਣ ਲੱਗਾ ਕਿ ਜੜ੍ਹ ਹਰੀ ਹੈ ਕਿ ਨਹੀਂ। ਕਹਿੰਦਾ ਜੀ ਆਪਾਂ ਜ਼ਰੂਰ ਪੁੱਛਾਂਗੇ ਸਵੇਰੇ ਆਏ ਤੇ। ਸਵੇਰ ਹੋਈ ਤੇ ਉਹਨੂੰ ਕਹਿੰਦੇ ਕਿ ਜਦੋਂ ਉਹ ਆਇਆ ਤੇ ਕਹਿੰਦੇ ਪੰਡਤ ਜੀ ਤੁਸੀਂ ਰੋਜ਼ ਆਖ ਜਾਂਦੇ ਹੋ ਕਿ ਧਰਮ ਦੀ ਜਿਹੜੀ ਹੈ ਜੜ੍ਹ ਉਹ ਹਰੀ ਹੀ ਰਵੇ, ਤੇਰੇ ਲੋਕ ਪਰਲੋਕ ਦੀ ਜੜ ਹਰੀ ਰਵੇ, ਤੇਰੇ ਰੰਗ ਭਾਗ ਲੱਗੇ ਰਹਿਣ। ਮੈਂ ਦੇਖਣਾ ਚਾਹੁੰਦਾ ਹਾਂ ਉਹ ਰੰਗ ਭਾਗ ਕਿਵੇਂ ਦੇ ਹਨ। ਮੈਂ ਵੀ ਦੇਖਣਾ ਚਾਹੁੰਦਾ ਹਾਂ ਉਹ ਜੜ ਹਰੀ ਹੋਈ ਹੈ ਕਿ ਨਹੀਂ। ਉਹ ਕਹਿੰਦਾ ਕਿ ਉਂਝ ਤੇ ਬੜੀ ਚੰਗੀ ਗੱਲ ਹੈ ਜੇ ਤੁਹਾਡੇ ਮਨ 'ਚ ਇਹ ਵੀ ਹੈ ਕਿ ਇੰਨੇ ਵਿਸ਼ਵਾਸ ਦੇ ਨਾਲ ਤੁਸੀਂ ਦਾਨ ਕਰਦੇ ਹੋ ਤੇ ਜੜ ਹਰੀ ਹੋਵੇਗੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਰ ਜਿਹੜਾ ਦਾਨ ਪੁੰਨ ਕਰਦੇ ਹਨ ਉਹਦਾ ਜਿਹੜਾ ਐਵੇਂ ਆਪਣਾ ਫਲ ਦੇਖਣਾ ਹੈ, ਇਸ ਦਾ ਇੱਕ ਨਿਯਮ ਹੈ, ਇਹਦੀ ਉਲੰਘਣਾ ਕਰਨਾ ਵੀ ਵੇਖਣਾ ਚੰਗੀ ਗੱਲ ਨਹੀਂ ਮੰਨੀ ਗਈ। ਉਹ ਕਹਿੰਦੇ ਕਿ ਨਹੀਂ, ਅਸੀਂ ਵੇਖਣੀ ਹੈ। ਉਹ ਕਹਿੰਦੇ ਕਿ ਜੇ ਤੁਸੀਂ ਇੰਨੀ ਜਿੱਦ ਕਰਦੇ ਹੋ ਤੇ ਮੈਂ ਤੁਹਾਨੂੰ ਵਿਖਾ ਦਿੰਦਾ ਹਾਂ। ਉਹ ਕਹਿੰਦਾ ਕਿ ਐਵੇਂ ਕਰੋ, ਇਹ ਦਾਨ ਬਾਅਦ ਚੋਂ ਲੈ ਲਵਾਂਗਾ, ਚਾਰ ਤੁਸੀਂ ਘੋੜੇ ਮੰਗਵਾ ਲਓ ਤੇ ਐਸੇ ਘੋੜੇ ਮੰਗਵਾਓ ਜਿਹੜੇ ਤੇਜ਼ ਰਫ਼ਤਾਰ ਚੱਲਦੇ ਹੋਣ। ਉਹਨਾਂ ਕਿਹਾ ਕਿ ਠੀਕ ਹੈ। ਹੁਣ ਉਹ ਰਾਜਾ ਤੇ ਰਾਣੀ ਜਿਹੜੇ ਪੰਡਤ ਦੇ ਨਾਲ ਸੀ ਉਹ ਮੰਤਰੀ, ਉਹ ਚਾਰੇ ਘੋੜਿਆਂ ਦੇ ਉੱਤੇ ਬੈਠ ਕੇ ਤੇ ਇੱਕ ਜੰਗਲ ਦੇ ਵਿੱਚੋਂ ਵਿੱਚ ਪਹੁੰਚ ਜਾਂਦੇ ਹਨ। ਉੱਥੇ ਇੱਕ ਬੜਾ ਵੱਡਾ ਦਰਿਆ ਹੁੰਦਾ। ਹੁਣ ਜਿਹੜਾ ਪੰਡਤ ਕਹਿੰਦਾ ਪਰਮਾਤਮਾ ਦਾ ਨਾਮ ਲੈਂਦੇ ਲੈਂਦੇ ਘੋੜਿਆਂ ਨੂੰ ਇਸੇ ਦਰਿਆ ਜਿਹੜਾ ਇਵੇਂ ਇਹਦੇ ਵਿੱਚ ਵਾੜ ਦਿਓ। ਜਦੋਂ ਵਾੜਦੇ ਨੇ, ਅੱਗੇ ਜਾ ਕੇ ਇੱਕ ਬੜਾ ਵੱਡਾ ਬੂਹਾ ਹੁੰਦਾ। ਜਿਵੇਂ ਪੰਡਤ ਖੋਲ੍ਹਣ ਜਾਂਦਾ, ਬੂਹਾ ਖੁੱਲ੍ਹ ਜਾਂਦਾ ਤੇ ਬੂਹਾ ਖੋਲ੍ਹਿਆ ਤੇ ਜਦੋਂ ਅੰਦਰ ਗਏ ਦੇਖਦੇ ਨੇ ਕਿ ਉੱਥੇ ਐਸੇ ਫੁੱਲ ਨੇ ਕਿ ਜਿਹੜੇ ਕਦੀ ਦੇਖੇ ਹੀ ਨਹੀਂ ਹੁੰਦੇ। ਉਹਨਾਂ ਦੀ ਐਸੀ ਖੁਸ਼ਬੂ ਜੋ ਸਰੀਰ ਨੂੰ ਤਰੋ ਤਾਜ਼ਾ ਕਰਦੀ ਹੈ। ਰਾਜਾ ਰਾਣੀ ਤੇ ਉਹ ਮੰਤਰੀ ਵੇਖ ਕੇ ਮਗਧ ਹੋ ਜਾਂਦੇ ਹਨ, ਕਿਉਂਕਿ ਉਹ ਪੰਡਤ ਨੂੰ ਤੇ ਪਹਿਲਾਂ ਹੀ ਪਤਾ ਸੀ। ਉਹ ਦੇਖਦਿਆਂ ਹੀ ਅੱਗੇ ਥੋੜ੍ਹੀ ਦੂਰ ਤੇ ਜਾਂਦਿਆਂ ਇੱਕ ਮਾਲੀ, ਇੱਕ ਮਾਲਣ ਤੇ ਉਹਨਾਂ ਦੀ ਧੀ ਹਰ ਇੱਕ ਪੌਦੇ ਦੇ ਵਿੱਚ ਅੰਮ੍ਰਿਤ ਦੀਆਂ ਬੂੰਦਾਂ ਪਾਉਂਦੇ ਹਨ। ਇਹ ਦੇਖ ਕੇ ਜਿੰਨੇ ਉੱਥੇ ਫੁੱਲ ਨੇ ਉੱਚੀ ਉੱਚੀ ਹੱਸਦੇ ਨੇ, ਉੱਥੇ ਪੰਛੀ ਆਉਂਦੇ ਨੇ, ਚੋਗਾ ਚੁਗਦੇ ਨੇ ਤੇ ਉੱਚੀ ਉੱਚੀ ਪਰਮਾਤਮਾ ਦਾ ਨਾਮ ਲੈਂਦੇ ਨੇ। ਇਹ ਵੇਖ ਕੇ ਬੜਾ ਖੁਸ਼ ਹੁੰਦੇ। ਉਹ ਕਹਿੰਦਾ ਕਿ ਅੱਗੇ ਜਾ ਕੇ ਜਿਹੜੀ ਮਾਲਣ ਦੀ ਧੀ ਹੁੰਦੀ ਹੈ ਉਹਨੂੰ ਪੁੱਛਦੇ ਕਿ ਇਹ ਕੀ ਕਰਦੀ ਪਈ ਹੈ। ਕਹਿੰਦੇ ਕਿ ਇਹਨਾਂ ਮੈਂ ਜਾਲੇ ਤੇ ਇਹਨਾਂ ਪੌਦਿਆਂ ਨੂੰ ਦਿੰਦੀ ਪਈ ਹੈ, ਜਿਹੜਾ ਜਲ ਹੈ ਇਹ ਅੰਮ੍ਰਿਤ ਬਣ ਗਿਆ ਤੇ ਅੰਮ੍ਰਿਤ ਤਾਂ ਬਣਿਆ ਹੈ ਤੇ ਰਾਜੇ ਦੇ ਜਿਹੜੇ ਦਰਿਆ ਦੇ ਰਾਜਾ ਇੱਕ ਧਰਤ ਲੋਕ ਹੈ ਤੇ ਉਹਦੇ ਘਰ ਦੇ ਕੋਲੋਂ ਇੱਕ ਦਰਿਆ ਲੰਘਦਾ। ਉਹ ਰਾਜਾ ਰੋਜ਼ ਕਿੰਨੇ ਬੱਚਿਆਂ ਨੂੰ ਵਿੱਦਿਆ ਕਲਾ ਲਈ ਦਾਨ ਕਰਦਾ ਤੇ ਗਿਆਨ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੁੰਦਾ, ਇਸ ਕਰਕੇ ਉਹ ਦਾਨ ਕਰਦਾ ਪਿਆ ਤੇ ਉਹਦਾ ਬਗੀਚਾ ਮੈਂ ਤਿਆਰ ਕਰਦੀ ਪਈ ਹਾਂ। ਇਹ ਸੁਣ ਕੇ ਰਾਜਾ ਬੜਾ ਪ੍ਰਸੰਨ ਹੋਇਆ। ਅੱਗੇ ਤੁਰਦੇ ਤੁਰਦੇ ਜਾਂਦੇ ਅੱਗੇ ਇੱਕ ਸੋਨੇ ਦੀਆਂ ਇੱਟਾਂ ਦਾ ਮਹਿਲ ਤਿਆਰ ਹੋ ਰਿਹਾ ਹੁੰਦਾ। ਉੱਥੇ ਇੱਕ ਸੌ ਅੱਠ ਕਾਰੀਗਰ ਲੱਗੇ ਹੁੰਦੇ ਹਨ ਤੇ ਹਰੇਕ ਤੇ ਹਰੇਕ ਕਾਰੀਗਰ ਕੋਲ ਇੱਕ ਸੌ ਅੱਠ ਹੀ ਮਜ਼ਦੂਰ ਲੱਗੇ ਹੁੰਦੇ ਹਨ। ਸੋਨੇ ਦੀਆਂ ਇੱਟਾਂ ਦਾ ਮਹਿਲ ਤਿਆਰ ਕਰਦੇ ਨੇ ਤੇ ਰਾਜਾ ਪੁੱਛਦਾ, ਇਹ ਕੀ ਕਰਦੇ ਪਏ ਹੋ?
ਇੰਨਾ ਸੋਹਣਾ ਮਹਿਲ ਕਿਹਦੇ ਲਈ ਤਿਆਰ ਕਰਦੇ ਪਏ ਹੋ? ਕਹਿੰਦਾ ਕਿ ਇਹਨਾਂ ਧਰਤ ਲੋਕ ਤੇ ਇੱਕ ਰਾਜਾ ਹੈ, ਉਹ ਬੱਚਿਆਂ ਨੂੰ ਵਿੱਦਿਆ ਕਲਾ ਸਿਖਾਉਂਦੇ ਨਾਲ ਅੰਨ ਦਾ ਦਾਨ ਕਰਦਾ ਪਿਆ ਤੇ ਇਸ ਕਰਕੇ ਉਹ ਰਾਜੇ ਲਈ ਸੋਨੇ ਦਾ ਮਹਿਲ ਬਣਾ ਕੇ ਉਸ ਦੀ ਸੋਨੇ ਦੀ ਮੂਰਤੀ ਰੱਖਣ ਲੱਗੇ ਆ। ਜਦੋਂ ਇਹ ਗੱਲ ਕਹਿੰਦੇ ਕਿ ਰਾਜਾ ਪੰਡਤ ਦੇ ਪੈਰ ਫੜ ਲਏ, ਕਹਿੰਦਾ ਕਿ ਇਸ ਤੋਂ ਵੱਧ ਮੈਂ ਆਪਣੀ ਪ੍ਰਸ਼ੰਸਾ ਹੋਰ ਨਹੀਂ ਸੁਣ ਸਕਦਾ, ਮੈਨੂੰ ਧਰਤ ਲੋਕ ਤੇ ਵਾਪਸ ਲੈ ਜਾ। ਹੁਣ ਉਹ ਧਰਤ ਲੋਕ ਤੇ ਵਾਪਸ ਲੈ ਕੇ ਗਏ ਤੇ ਹੁਣ ਰਾਜਾ ਜਦੋਂ ਦਾਨ ਦਿੱਤਾ ਤੇ ਹੁਣ ਬਾਕੀ ਮੰਤਰੀਆਂ ਨੂੰ ਇਹ ਸੀ ਕਿ ਕੋਈ ਜੜ ਹਰੀ ਹੋਣੀ ਤੇ ਨਾ ਕੁਝ ਹੀ ਪੰਡਤ ਦੀ ਖੁਲਾਸੀ ਹੋ ਜਾਣੀ, ਆਪਣੀ ਮਨ ਮਰਜ਼ੀ ਕਰਿਆ ਕਰਾਂਗੇ। ਪਰ ਰਾਜਾ ਤੇ ਰਾਣੀ ਇਹ ਵੇਖ ਕੇ ਜਿਵੇਂ ਜਿਵੇਂ ਸੁਣੀ ਹੋਈ ਮੰਤਰੀ ਸਾਰਿਆਂ ਨੂੰ ਦੱਸਦਾ, ਮਨੁੱਖ ਵੱਲੋਂ ਕੀਤਾ ਦਾਨ ਕਿਵੇਂ ਫਲਦਾ ਹੈ, ਕਿਵੇਂ ਫੁੱਲਦਾ ਹੈ, ਸਾਰੇ ਲੋਕਾਂ ਨੂੰ ਇਹ ਯਕੀਨ ਨਹੀਂ ਹੁੰਦਾ। ਪਰ ਰਾਜੇ ਦੇ ਅੱਗੇ ਕਿੰਤੂ ਪਰੰਤੂ ਕੋਈ ਨਹੀਂ ਸੀ ਕਰ ਸਕਦਾ, ਇਸ ਕਰਕੇ ਸਾਰੇ ਜਣੇ ਚੁੱਪ ਕਰ ਰਹੇ, ਸਾਰਿਆਂ ਨੇ ਸਵੀਕਾਰ ਕਰ ਲਿਆ। ਅਗਲੇ ਦਿਨ ਉਹ ਮੰਤਰੀ ਤੇ ਰਾਜਾ ਬੈਠੇ ਹੁੰਦੇ ਹਨ। ਕਹਿੰਦੇ ਜਦੋਂ ਦਾਨ ਲੈਣ ਆਇਆ ਤੇ ਉਹ ਪੰਡਤ ਤੇ ਮੰਤਰੀ ਕਹਿੰਦਾ ਕਿ ਤੁਹਾਨੂੰ ਦਾਨ ਕਰਕੇ ਇੰਨਾ ਕੁਝ ਮਿਲਿਆ, ਆਪਾਂ ਕਿਉਂ ਨਾ ਉੱਥੇ ਤੁਹਾਡਾ ਜਿਹੜਾ ਮਹਿਲ ਬਣਦਾ ਪਿਆ ਹੈ, ਇੱਕ ਸੌ ਅੱਠ ਕਾਰੀਗਰ, ਇੱਕ ਸੌ ਅੱਠ ਮਜ਼ਦੂਰ, ਹਰੇਕ ਆਪਾਂ ਰੋਜ਼ ਅੱਠ ਰੁਪਏ ਦਿਆ ਕਰੀਏ। ਉਹ ਕਹਿੰਦਾ ਹਾਂ, ਪਰ ਕਹਿੰਦਾ ਮੈਂ ਐਵੇਂ ਕਰਦਾ ਹਾਂ, ਤੁਸੀਂ ਇੰਨਾ ਪੁੰਨ ਖੱਟ ਲਿਆ, ਜਿਹੜੇ ਅੱਠ ਰੁਪਏ ਨੇ ਮੈਂ ਚੱਲ ਕੇ ਰੋਜ਼ ਇਹਨਾਂ ਨੂੰ ਦੇ ਆਇਆ ਕਰਾਂਗਾ। ਮੰਤਰੀ ਦੇ ਮਨ 'ਚ ਕਿ ਇਹ ਸੱਚੀਓ ਕੁਝ ਹਿੱਸਾ ਰੱਖ ਲਿਆ ਕਰੇਗਾ ਤੇ ਰਾਜਾ ਕਹਿੰਦਾ ਕਿ ਤੂੰ ਇਕੱਲਾ ਹੀ ਕਿਉਂ ਪੁੰਨ ਖੱਟੇਂਗਾ, ਮੈਂ ਵੀ ਤੇਰੇ ਨਾਲ ਜਾਇਆ ਕਰਾਂਗਾ। ਉਹ ਕਹਿੰਦਾ ਕਿ ਚੱਲ ਤੁਸੀਂ ਵੀ ਚਲੇ ਜਾਇਓ। ਅਗਲੀ ਸਵੇਰ ਹੋਈ ਤੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਉਹਦੇ ਬੂਹੇ ਜਾ ਕੇ ਖੜ੍ਹ ਗਏ ਤੇ ਜੇ ਉਹ ਪੰਡਤ ਤੁਰਨ ਲੱਗਿਆ ਤੇ ਆਪਣੇ ਬੂਹੇ ਤੇ ਮੰਤਰੀ ਤੇ ਰਾਜੇ ਨੂੰ ਵੇਖ ਕੇ ਇੱਕੋ ਦਮ ਹੈਰਾਨ ਹੋ ਗਿਆ। ਕਹਿੰਦੇ ਤੁਸੀਂ ਕਿਵੇਂ? ਉਹ ਕਹਿੰਦਾ ਕਿ ਅੱਜ ਤੋਂ ਅਸੀਂ ਤੈਨੂੰ ਪੈਸੇ ਦੇਣਾ ਹੈ ਦੇਣ ਆਇਆ ਕਰਾਂਗੇ। ਉਹਨੇ ਕਿਹਾ ਚਲੋ ਠੀਕ ਹੈ, ਪਰ ਦਿਆ ਕਰਾਂਗੇ ਅੱਠ ਰੁਪਏ। ਉਹਨੇ ਕਿਹਾ ਇੰਨੀ ਤਾਂ ਮੈਨੂੰ ਜ਼ਰੂਰਤ ਹੀ ਨਹੀਂ ਰੋਜ਼ ਦੀ। ਉਹਨੇ ਕਿਹਾ ਕਿ ਨਹੀਂ, ਅਸੀਂ ਇੰਨੇ ਹੀ ਦੇਣੇ ਹਨ। ਉਹ ਕਹਿੰਦੇ ਫਿਰ ਇੱਕ ਗੱਲ ਸੁਣੋ, ਮੈਂ ਆਪਣੀ ਧੀ ਤੋਂ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦਾ ਤੇ ਮੇਰੀ ਧੀ ਇਸ ਸਮੇਂ ਪਰਮਾਤਮਾ ਦਾ ਨਾਮ ਲੈਣ ਡਈ ਹੈ। ਸੂਰਜ ਦੀ ਜਿਹੜੀ ਪਹਿਲੀ ਕਿਰਨ ਧਰਤੀ ਤੇ ਆਏਗੀ ਉਦੋਂ ਸਾਰੀ ਜਿਹੜੀ ਪਰਮਾਤਮਾ ਦੀ ਬੰਦਗੀ ਉਹ ਕਰਕੇ ਉਹ ਬਾਹਰ ਆਏਗੀ, ਉਸ ਤੋਂ ਪੁੱਛ ਕੇ ਫੈਸਲਾ ਕਰਾਂਗਾ। ਜੇ ਉਹਨੇ ਹਾਂ ਕਰ ਦਿੱਤੀ ਤੇ ਮੈਂ ਅੱਠ ਰੁਪਏ ਲੈ ਲਿਆ ਕਰਾਂਗਾ, ਜੇ ਉਹਨੇ ਨਾ ਕਿਹਾ ਤੇ ਫਿਰ ਨਹੀਂ ਲਵਾਂਗਾ। ਰਾਜੇ ਨੂੰ ਇਹ ਗੱਲ ਸੁਣ ਕੇ ਬੜਾ ਬੁਰਾ ਲੱਗਾ, ਪਰ ਰਾਜੇ ਨੇ ਵਾਅਦਾ ਕੀਤਾ ਕਿ ਮੈਨੂੰ ਇਹ ਬੁਰਾ ਲੱਗਾ। ਰਾਜਾ ਉੱਥੇ ਬੈਠਿਆ ਬੱਚਿਆਂ ਦੇ ਨਾਲ ਗੱਲਬਾਤ ਕਰਨ ਲੱਗਾ। ਸਾਰਿਆਂ ਨੇ ਹੱਥ ਜੋੜ ਕੇ ਪੈਰੀਂ ਹੱਥ ਲਗਾਏ, ਰਾਜੇ ਨੂੰ ਨਮਸਕਾਰ ਕੀਤਾ। ਰਾਜਾ ਉਹਨਾਂ ਦੀਆਂ ਵਿੱਦਿਆ ਕਲਾ ਦੇਖ ਕੇ ਬੜਾ ਹੈਰਾਨ ਹੋਇਆ। ਕੁਝ ਸਮਾਂ ਲੰਘਿਆ, ਸੂਰਜ ਦੀ ਪਹਿਲੀ ਕਿਰਨ ਧਰਤੀ ਤੇ ਪਈ ਤੇ ਰਾਜੇ ਦੀ ਧੀ ਜਿਹੜੀ ਸੀ ਉਹਦੀ ਪੰਡਤ ਦੀ ਧੀ ਸੀ, ਉਹ ਬਾਹਰ ਆਈ ਤੇ ਉਹਨੇ ਆ ਕੇ ਪਿਤਾ ਜੀ ਤੋਂ ਪੁੱਛਿਆ, ਕੀ ਗੱਲ, ਕੌਣ ਆਇਆ? ਉਹਨੇ ਰਾਜੇ ਤੇ ਮੰਤਰੀ ਨੂੰ ਦੇਖ ਕੇ ਨਮਸਕਾਰ ਕੀਤੀ। ਪੰਡਤ ਜਿਵੇਂ ਜਿਵੇਂ ਉਹਨੂੰ ਸਾਰੀ ਗੱਲਬਾਤ ਦੱਸਦਾ ਪਿਆ ਸੀ, ਰਾਜਾ ਉਹਦੀ ਧੀ ਨੂੰ ਵੇਖ ਕੇ ਹੈਰਾਨ ਹੋ ਗਿਆ। ਰਾਜਾ ਕਹਿਣ ਲੱਗਾ, ਜਿਵੇਂ ਧਰਤ ਲੋਕ ਤੇ ਕੋਈ ਪਰੀ ਆ ਗਈ ਹੋਵੇ। ਉਹ ਕਹਿਣ ਲੱਗਾ, ਇੰਨਾ ਤੇ ਮੈਨੂੰ ਆਨੰਦ ਇੰਨੇ ਸੋਹਣੇ ਬਾਗ ਤੇ ਉਹ ਮਹਿਲ ਵੇਖ ਕੇ ਨਹੀਂ ਸੀ ਆਇਆ ਜਿੰਨੀ ਇਹਦੀ ਪਿਆਰੀ ਧੀ ਹੈ। ਕਹਿੰਦਾ ਕਿ ਹੋ ਹੋ ਨਾ ਹੋਵੇ ਮੈਂ ਇਹਦੇ ਨਾਲ ਆਪਣਾ ਵਿਆਹ ਕਰਵਾਉਣਾ ਚਾਹੁੰਦਾ। ਰਾਜੇ ਨੇ ਪੰਡਤ ਨੂੰ ਆਪਣੇ ਮਨ ਦੀ ਗੱਲ ਦੱਸੀ। ਹੁਣ ਪੰਡਤ ਅੱਗੋਂ ਕੁਝ ਨਾ ਬੋਲਿਆ, ਬਸ ਇੰਨਾ ਕਹਿਣ ਲੱਗਿਆ ਕਿ ਅਸੀਂ ਪੰਡਤ ਹਾਂ, ਤੁਸੀਂ ਜਿਹੜੇ ਹੋ ਰਾਜੇ ਹੋ ਤੇ ਐਵੇਂ ਚੰਗਾ ਨਹੀਂ ਲੱਗਦਾ, ਮੇਰੀ ਧੀ ਤੁਹਾਡੇ ਨਾਲ ਵਿਆਹ ਕਰੇ। ਉਹਨੇ ਕਿਹਾ ਕਿ ਨਹੀਂ। ਉਹ ਮੰਤਰੀ ਵੀ ਜਿਹੜਾ ਸੀ ਉਹ ਵੀ ਹੁਣ ਕਹਿ ਲਓ ਕਿ ਅੱਗ ਦੇ ਵਿੱਚ ਘਿਓ ਪਾਉਣ ਲਈ ਕੰਮ ਕਰਦਾ ਸੀ। ਉਹਨੇ ਕਿਹਾ ਕਿ ਐਸਾ ਕਿਉਂ ਨਹੀਂ, ਰਾਜਾ ਜੋ ਕਵੇ ਉਹ ਮੰਨਣਾ ਪੈਣਾ। ਉਹਨੇ ਕਿਹਾ ਕਿ ਕੋਈ ਨਾ। ਉਹ ਵਿਚਾਰਾ ਅੱਗੋਂ ਪੰਡਤ ਕੁਝ ਨਾ ਬੋਲ ਪਾਵੇ। ਇੰਨੇ ਨੂੰ ਉਹਦੀ ਧੀ ਆਈ ਤੇ ਉਹਦੀ ਧੀ ਕਹਿੰਦੀ, ਜੀ ਜਿਵੇਂ ਰਾਜੇ ਨੇ ਕਿਹਾ ਜ਼ਰੂਰ ਕਰਾਂਗੇ। ਉਹਦੀ ਧੀ ਬੜੀ ਸਿਆਣੀ ਤੇ ਸਮਝਦਾਰ ਤੇ ਸੂਝਵਾਨ ਸੀ, ਪਰ ਕਹਿੰਦੀ ਕਿ ਉਸ ਤੋਂ ਪਹਿਲਾਂ ਮੇਰੇ ਪਿਤਾ ਜੀ ਨੇ ਕੱਲ੍ਹ ਆ ਕੇ ਮੈਨੂੰ ਗੱਲ ਦੱਸੀ ਸੀ, ਐਵੇਂ ਸਵਰਗ ਲੋਕ ਵਿੱਚ ਤੁਸੀਂ ਦਾਨ ਕੀਤਾ ਤੇ ਬੜਾ ਫਲ ਮਿਲਿਆ। ਮੈਂ ਚਾਹੁੰਦੀ ਹਾਂ ਕਿ ਮੈਂ ਉਹ ਵੇਖ ਕੇ ਆਵਾਂ ਤੇ ਉਸ ਤੋਂ ਬਾਅਦ ਮੈਂ ਆ ਕੇ ਤੁਹਾਡੇ ਨਾਲ ਵਿਆਹ ਕਰਾਂ। ਹੁਣ ਪੰਡਤ ਨੂੰ ਆਪਣੀ ਧੀ ਦੀ ਜਿਹੜੀ ਅਕਲ ਤੇ ਪੂਰਾ ਇਤਬਾਰ ਸੀ। ਉਹਨੇ ਕਿਹਾ, ਜੀ ਰਾਜਾ ਚੱਲੋਗੇ ਤੁਸੀਂ ਮੇਰੇ ਨਾਲ? ਉਹਨੇ ਕਿਹਾ, ਜ਼ਰੂਰ। ਉਹਦੇ ਪਿਤਾ ਉੱਥੇ ਹੀ ਖੜ੍ਹੇ ਰਹੇ ਤੇ ਉਹਨੂੰ ਕਹਿੰਦੇ, ਪਿਤਾ ਜੀ ਤੁਸੀਂ ਨਹੀਂ ਚੱਲੋਗੇ? ਉਹਨੇ ਕਿਹਾ, ਧੀਏ ਜ਼ਰੂਰ, ਆਪਾਂ ਚਾਰ ਘੋੜਿਆਂ ਦਾ ਇੰਤਜ਼ਾਮ ਕਰ ਲਈਏ। ਉਹਨੇ ਕਿਹਾ, ਪਿਤਾ ਜੀ ਕੋਈ ਨਾ, ਉਹ ਦਰਿਆ ਨੂੰ ਮੈਂ ਕੋਲ ਸੱਦ ਲੈਂਦੀ ਹਾਂ। ਉਹਨੇ ਉਹਨੇ ਕੁਝ ਅੱਖਾਂ ਬੰਦ ਕੀਤੀਆਂ ਤੇ ਕੋਈ ਜਲ ਫੜਿਆ ਤੇ ਉਹਨੇ ਆਪਣੇ ਪਰਮਾਤਮਾ ਨੂੰ ਯਾਦ ਕੀਤਾ। ਕਹਿੰਦੇ ਦਰਿਆ ਚੱਲ ਕੇ ਉਹਦੇ ਕੋਲ ਆ ਗਿਆ। ਇੰਨੀ ਜ਼ਿਆਦਾ ਪਰਮਾਤਮਾ ਦੀ ਬੰਦਗੀ ਦੇ ਵਿੱਚ ਤਾਕਤ ਹੁੰਦੀ ਹੈ। ਕਹਿੰਦੇ ਉਹਨੇ ਕਿਹਾ ਕਿ ਰਾਜਾ ਘੋੜਿਆਂ ਦੀ ਜ਼ਰੂਰਤ ਨਹੀਂ, ਪਰਮਾਤਮਾ ਦਾ ਨਾਮ ਲੈ ਤੇ ਅੰਦਰ ਆ ਜਾ। ਜਿਵੇਂ ਹੀ ਅੰਦਰ ਆਏ ਤੇ ਉਹ ਸਾਰਾ ਬਾਗ ਉਜੜਿਆ ਪਿਆ ਸੀ। ਬਾਗ ਵੀ ਐਸੇ ਬੁਰੇ ਹਾਲ ਹੋਏ ਪਏ ਸਨ। ਉੱਥੇ ਤਰ੍ਹਾਂ ਤਰ੍ਹਾਂ ਦੇ ਕੀੜੇ ਮਕੌੜੇ, ਗੰਦ ਤੇ ਮੁਸ਼ਕ ਹੁੰਦੀ ਸੀ। ਉਹਨਾਂ ਭੱਜਾ ਭੱਜਿਆ ਜਿਹੜਾ ਉਹ ਮਾਲੀ ਮਾਲਣ ਧੀ ਕੋਲ ਆ ਗਿਆ। ਜਾ ਕੇ ਪੁੱਛਿਆ, ਕੱਲ੍ਹ ਬਾਗ ਹਰਿਆ ਭਰਿਆ ਸੀ, ਅੱਜ ਕੀ ਹੋਇਆ? ਉਹ ਕਹਿੰਦਾ ਕਿ ਪਹਿਲਾਂ ਰਾਜਾ ਦਾਨ ਕਰਦਾ ਸੀ, ਲੋਕਾਂ ਦਾ ਭਵਿੱਖ ਬਣਾਉਂਦਾ ਸੀ, ਪਰ ਰਾਜੇ ਨੇ ਪੰਡਤ ਦੀ ਧੀ ਤੇ ਮਾੜੀ ਨਿਗਾਹ ਰੱਖੀ। ਉਹਦੇ ਇੰਨੇ ਕੀਤੇ ਜਿਹੜੇ ਪੁੰਨ ਦਾਨ ਸਨ, ਉਹਦੇ ਸਿਰਫ ਇੱਕੋ ਹੀ ਉਹਦਾ ਪਾਪ, ਉਹਦੀ ਮਾੜੀ ਨਿਗਾਹ ਉਹਦੇ ਸਾਰੇ ਪੁੰਨ ਖਾ ਗਿਆ। ਅੱਗੇ ਜਾਂਦਾ ਜਿਹੜਾ ਮਹਿਲ ਹੁੰਦਾ ਤਹਿਸ ਨਹਿਸ ਹੋਇਆ ਹੁੰਦਾ, ਗੰਦੀਆਂ ਇੱਟਾਂ ਹੁੰਦੀਆਂ ਨੇ ਤੇ ਕਾਰੀਗਰਾਂ ਨੂੰ ਪੁੱਛਦਾ ਇਹ ਕੀ? ਕਹਿੰਦੇ ਕਿ ਉਹ ਜਿਹੜਾ ਰਾਜਾ ਸੀ ਉਹਦੀ ਇੱਕੋ ਜਿਹੜੀ ਉਹਦੀ ਗਲਤੀ, ਉਹਦੀ ਮਾੜੀ ਨੀਅਤ ਕਰਕੇ ਉਹਨੂੰ ਹੁਣ ਨਰਕਾਂ ਦੇ ਵਿੱਚ ਥਾਂ ਨਹੀਂ ਤੇ ਫਿਰ ਇਹ ਕਾਹਦਾ ਬਣਾਉਣਾ। ਰਾਜੇ ਨੇ ਜਦੋਂ ਇਹ ਸਭ ਹੋਇਆ ਵੇਖਿਆ, ਪੰਡਤ ਦੇ ਜਿਹੜੇ ਪੈਰ ਫੜ ਲਏ ਤੇ ਉਹਨੂੰ ਲੈ ਕੇ ਤੇ ਧਰਤ ਲੋਕ ਤੇ ਵਾਪਸ ਆ ਗਏ। ਉਹਨੇ ਹੁਣ ਪੈਰ ਫੜ ਕੇ ਮਾਫੀ ਮੰਗੀ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਜ ਤੋਂ ਬਾਅਦ ਐਸਾ ਕੋਈ ਵੀ ਕੰਮ ਨਹੀਂ ਕਰਾਂਗਾ। ਕਹਿੰਦੇ ਕਿ ਉਹ ਪੰਡਤ ਨੂੰ ਕਹਿਣ ਲੱਗਾ, ਮੈਂ ਧਰਮਸ਼ਾਲਾ ਤੇਰਾ ਇਹ ਸਕੂਲ ਵੀ ਬਣਾਵਾਂਗਾ, ਸਾਰੇ ਕੰਮ ਵੀ ਮੇਰੇ ਪੈਸੇ ਨਾਲ ਹੋਣਗੇ, ਪਰ ਮੈਨੂੰ ਮਾਫ ਕਰ ਦੇ। ਪੰਡਤ ਨੇ ਉਹਦਾ ਇੱਕ ਵੀ ਪੈਸਾ ਲੈਣ ਤੋਂ ਜਿਹੜਾ ਉਹ ਗੁਰੇਜ਼ ਕਰਦਾ ਹੈ ਤੇ ਪੰਡਤ ਨੇ ਕਿਹਾ ਕਿ ਆਪਣੀ ਮਿਹਨਤ ਨਾਲ ਹੀ ਮੈਂ ਸਾਰਾ ਕੁਝ ਕਰਾਂਗਾ, ਜਿਹਨੂੰ ਨਰਕਾਂ 'ਚ ਥਾਂ ਨਹੀਂ ਮਿਲੀ ਉਹਦਾ ਫਿਰ ਇੱਕ ਰੁਪਿਆ ਮੈਂ ਕਿਉਂ ਲਵਾਂ। ਇਸ ਤਰ੍ਹਾਂ ਰਾਜਾ ਹੁਣ ਵਾਪਸ ਚਲਾ ਗਿਆ ਤੇ ਰਾਜਾ ਹੁਣ ਸਮਝ ਗਿਆ ਸੀ, ਲੋਕਾਂ ਦੀਆਂ ਗੱਲਾਂ 'ਚ ਆ ਕੇ ਮੈਂ ਆਪਣਾ ਸਾਰਾ ਕੁਝ ਉਜਾੜ ਬੈਠਾ। ਕਿੱਥੇ ਪਰਮਾਤਮਾ ਨੇ ਮੈਨੂੰ ਸਵਰਗਾਂ ਦਾ ਵਿੱਚ ਸੋਨੇ ਦੇ ਕਿਲ੍ਹੇ ਬਣਵਾਏ ਸਨ, ਕਿੱਥੇ ਨਰਕਾਂ 'ਚ ਜਗ੍ਹਾ ਮਿਲੀ। ਮੈਂ ਇੰਨਾ ਦਾਨ ਪੁੰਨ ਕੀਤਾ, ਪਰ ਮੇਰੀ ਇੱਕ ਗਲਤੀ ਨੇ, ਮਾੜੀ ਨਿਗਾਹ ਨੇ, ਮਾੜੇ ਵਿਚਾਰਾਂ ਨੇ ਮੈਨੂੰ ਕਾਸੇ ਜੋਗਾ ਨਹੀਂ ਛੱਡਿਆ। ਰਾਜਾ ਹੁਣ ਪਰੇਸ਼ਾਨ ਤੇ ਹਤਾਸ਼ ਹੋ ਕੇ ਬੈਠਾ ਸੀ। ਪੰਡਤ ਤੇ ਉਹਦੀ ਧੀ ਆਪਣੀ ਕਮਾਈ ਦੇ ਨਾਲ ਉਹ ਵਿਦਿਆ ਕਲਾ ਦਾ ਦਾਨ ਕਰਨ ਲੱਗੇ। ਇਸ ਵੀਡੀਓ ਤੋਂ ਸੰਗਤ ਜੀ ਤੁਹਾਨੂੰ ਸਿੱਖਣ ਨੂੰ ਮਿਲਿਆ ਕਿ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।